ਐਸ਼ਰਾ 92 ਮਾਡਲ ਆ ਤੇ ਕੀਮਤ ਹੈ ਦੀ 1 ਲੱਖ ਤੇ 10000 ਰੁਪਇਆ ਮੇਸੀ 5943 ਪੰਜਾਬ ਨੰਬਰਾਂ ਤੇ ਬਰਨਾਲੇ ਦਾ ਨੰਬਰ ਆ 2020 ਮਾਡਲ ਆ ਤੇ ਕੀਮਤ ਹੈ ਦੀ 5 ਲੱਖ ਤੇ 45000 ਤੇ ਫੋਨ ਆ ਲੀਕਾ 35 ਵਾਲਾ 2022 ਮਾਡਲ ਆ ਤੇ ਕੀਮਤ ਹੈ ਦੀ 4 ਲੱਖ ਤੇ 95000 ਤੇ ਇੰਜਨ ਦਾ ਤੇ ਟਾਇਰਾਂ ਦਾ ਚੈੱਕ ਕਰ ਲੋ ਤੇ ਹਰੇ ਆਣਾ ਨੰਬਰ ਆ ਤੇ ਆਗਿਆ ਸਵਰਾਜ 855 2016 ਮਾਡਲ ਆ ਤੇ ਕੀਮਤ ਹੈ ਜੀ 5 ਲੱਖ ਤੇ 65000 ਤੇ ਛਾਤਰੀ ਲੱਗੀ ਆ ਤੇ ਇੰਜਨ ਦਾ ਤੇ ਟਾਇਰਾਂ ਦਾ ਚੈੱਕ ਕਰ ਲੋ ਤੇ ਅੱਗੇ ਆ ਸਪੋਨ ਵਾਲੀ ਕਾ ਡੀਆਈ 60 2013 ਮਾਡਲ ਆ ਤੇ ਕੀਮਤ ਹੈ ਦੀ 3 ਲੱਖ ਤੇ 75000 ਰੁਪਿਆ ਤੇ ਅੱਗੇ ਆ ਜੌਂਡੀਆਰ 53 ਦਾਤਾ 2016 ਮਾਡਲ ਆ 6 ਲੱਖ ਤੇ 25000 ਰੁਪਿਆ ਕੀਮਤ ਆ ਤੇ ਤੇ ਪੰਜਾਬ ਨੰਬਰ ਆ ਤੇ ਛਾਤਰੀ ਲੱਗੀ ਆ ਤੇ ਪੈਰਾਂ ਦਾ ਚੈੱਕ ਕਰ ਲੋ ਤੇ ਅਗਿਆ ਸੋਨਾ ਲੀਕਾ 2016 ਮਾਡਲ ਆ 4 ਲੱਖ ਤੇ 75000 ਰੁਪਿਆ ਕੀਮਤ ਆ ਤੇ ਹਰਿਆਣਾ ਨੰਬਰ ਆ ਤੇ ਅਗਿਆ ਫਿਰ ਸੋਨਾ ਲੀਕਾ ਹਰਿਆਣਾ ਨੰਬਰ ਆ 2013 ਮਾਡਲ ਆ 3 ਲੱਖ ਤੇ 35000 ਰੁਪਿਆ ਕੀਮਤ ਆ ਤੇ ਅਗਿਆ ਐਸ਼ਰ ਪੰਜਾਬ ਨੰਬਰਾ ਤੇ ਬਠਿੰਡੇ ਦਾ ਨੰਬਰਾ 2019 ਮਾਡਲ ਆ 2 ਲੱਖ ਤੇ 98000 ਰੁਪਿਆ ਕੀਮਤ ਦਾ ਸੋਨਾ ਲੀਕਾ 2001 ਮਾਡਲ ਆ 2 ਲੱਖ ਤੇ 60000 ਰੁਪਿਆ ਕੀਮਤ ਦਾ ਤੇ ਪੰਜਾਬ ਨੰਬਰਾ ਤੇ ਅਗਿਆ ਇੰਡੋਫਾਰਮ 2013 ਮਾਡਲ ਆ 2 ਲੱਖ ਤੇ 50000 ਰੁਪਿਆ ਕੀਮਤ ਤੇ ਹਰਿਆਣਾ ਨੰਬਰ ਤੇ ਅੱਗੇ ਆ ਸੋਨਾ ਲੇਕਾ ਪੰਜਾਬ ਨੰਬਰਾਂ ਤੇ 2008 ਮਾਡਲ ਆ 2 ਲੱਖ ਤੇ 95000 ਰੁਪਿਆ ਕੀਮਤ ਤੇ ਅੱਗੇ ਆ AC 2012 ਮਾਡਲ ਆ 2 ਲੱਖ ਤੇ 85000 ਰੁਪਿਆ ਕੀਮਤ ਤੇ ਹਰਿਆਣਾ ਨੰਬਰ ਆ ਅੱਗੇ ਆ 36 ਦੀ 2014 ਮਾਡਲ ਆ 4 ਲੱਖ ਤੇ 55000 ਰੁਪਿਆ ਕੀਮਤ ਦਾ ਤੇ ਅਗਿਆ ਸੌਰਾਜ 855 2009 ਮਾਡਲ ਆ ਤੇ ਕੀਮਤ ਹੈ ਦੀ 3 ਲੱਖ ਤੇ 95000 ਤੇ ਅਗਿਆ ਏਸੀ 550 2011 ਮਾਡਲ ਆ 2 ਲੱਖ ਤੇ 65000 ਰੁਪਿਆ ਕੀਮਤ ਦਾ ਅਗਿਆ ਫਿਰ ਏਸੀ 450 2011 ਮਾਡਲ ਆ 2 ਲੱਖ ਤੇ 15000 ਰੁਪਇਆ ਕੀਮਤ ਆ ਅੱਜ ਉਹ ਦੁਕਾਨ ਦੇ ਵਿੱਚ ਕਰਦੇ ਓਏ ਤੇ ਅੱਗੇ ਸੋਨਾ ਲੀਕਾ ਅੱਗੇ ਸੋਨਾ ਲੀਕਾ 2001 ਮਾਡਲ ਆ 2 ਲੱਖ ਤੇ 45000 ਰੁਪਇਆ ਕੀਮਤ ਆ